ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਹੁਣ ਇੱਥੇ ਸਵੇਰ ਦੇ ਵੱਜ ਗਏ ਸਾਢੇ ਦਸ, ਪੌਣੇ ਗਿਆਰਾਂ ਦਾ ਟਾਈਮ ਹੋ ਗਿਆ। ਚਾਹ ਹਜੇ ਨਾ ਦੁਪਹਿਰ ਦੀ ਨਾ, ਸੌਰੀ, ਸਵੇਰ ਦੀ ਕਰਨੀ ਹੈ ਜਿਹੜੀ ਦਸ ਵਜੇ ਕਰਦੇ ਹਾਂ। ਲੇਟ ਹੋ ਗਏ ਥੋੜ੍ਹਾ ਜਿਹਾ, ਕਦੇ ਕਦੇ ਹੋ ਜਾਈਦਾ ਲੇਟ, ਕਿਉਂਕਿ ਦਿਨਾਂ 'ਚ ਵੀ ਹੁਣ ਥੋੜ੍ਹਾ ਫਰਕ ਪੈ ਗਿਆ, ਤਾਂ ਕਰਕੇ ਥੋੜ੍ਹੇ ਲੇਟ ਹੋ ਜਾਂਦੇ ਆ। ਇਸ ਕਰਕੇ ਹੁਣ ਹਜੇ ਚਾਹ ਬਣਾਈ ਨਹੀਂ ਤੀ, ਤਾਂ ਕਰਕੇ ਹੁਣ ਬੀਬੀ ਸਾਰੀਆਂ ਦਾਲਾਂ ਦੂਲਾਂ ਚੱਕ ਕੇ ਬਾਹਰ ਆ ਗਈ। ਇੱਥੇ ਨਾ ਮਤਲਬ ਫੋਨ ਨੇ ਸਾਥ ਨਹੀਂ ਦਿਆ, ਨਹੀਂ ਤਾਂ ਇੱਥੇ ਹਾਸੀ ਮਜ਼ਾਕ ਬਹੁਤ ਕਰ ਰਹੇ ਸੀਗੇ। ਤਾਂ ਬੀਬੀ ਬੋਲ ਰਹੀ ਸੀਗੀ ਵੀ ਕਿਸੇ ਨੇ ਨਹੀਂ, ਕੋਈ ਨਹੀਂ ਦਾਲਾਂ ਸਾਫ਼ ਕਰਦਾ ਹੈਗਾ। ਜਦ ਵੀ ਮੈਂ ਕਹਿੰਦੀ ਹਾਂ ਸਾਰੇ ਕੰਨ ਬੰਦ ਕਰ ਲੈਂਦੇ ਨੇ, ਕੋਈ ਨਹੀਂ ਮੇਰੀਆਂ ਗੱਲਾਂ ਸੁਣਦਾ ਵੀ ਦਾਲਾਂ ਦੂਲਾਂ ਸਾਫ਼ ਕਰ ਲਓ ਹੈ ਨਾ, ਸਾਰਿਆਂ 'ਚ ਦਵਾਈਆਂ ਰੱਖ ਕੇ ਪਾ ਦਿਓ, ਨਹੀਂ ਇਹਨਾਂ ਨੂੰ ਢੋਰਾ ਲੱਗ ਜਾਂਦਾ ਏ। ਕਿਉਂਕਿ ਪਹਿਲਾਂ ਵੀ ਛੋਲੇ ਜਿਹੜੇ ਸਾਡੇ ਇਸ ਤਰ੍ਹਾਂ ਹੀ ਖਰਾਬ ਹੋ ਗਏ ਅਤੇ ਮਹੀਨਾ ਉਹ ਕਰਕੇ ਉਹਨਾਂ ਨੂੰ ਨਾ ਛੋਟਾ ਛੋਟਾ ਢੋਰਾ ਜਿਹਾ ਲੱਗ ਗਿਆ ਸੀਗਾ, ਸਾਰੇ ਦਾਲ ਉਹ ਸਾਰੀਆਂ ਦਾਲਾਂ ਨੂੰ ਵੀ ਲੱਗ ਗਿਆ ਸੀਗਾ, ਗਲੀਆਂ ਜਿਹੀਆਂ ਹੋ ਗਈਆਂ ਤੇ ਉਹਨਾਂ ਵਿੱਚ। ਤਾਂ ਕਰਕੇ ਅੱਜ ਬੀਬੀ ਨੇ ਸਾਰੀਆਂ ਦਾਲਾਂ ਛੋਲੇ ਸਭ ਕੱਢ ਕੇ ਬਾਹਰ ਉਹਨਾਂ ਨੂੰ ਸਮਾਰ ਸਮਾਰ ਕੇ ਸਾਰੀਆਂ ਹੁਣ ਪੀਪੇ 'ਚ ਦਵਾਈਆਂ ਪਾ ਕੇ ਰੱਖੂਗੀ। ਇੱਦਾਂ ਨਹੀਂ ਕਹਿੰਦੀ ਹੁਣ ਮੈਂ ਹੀ ਸੁਕਾਉਂਦੀ ਹਾਂ, ਤੁਸੀਂ ਤਾਂ ਕੋਈ ਸੁਣਦਾ ਨਹੀਂ ਹੈਗਾ, ਵੀ ਮੈਂ ਆਪ ਆਪਦੇ ਹੱਥਾਂ ਨਾਲ ਕਰੂੰਗੀ। ਤਾਂ ਕਰਕੇ ਹੁਣ ਬੀਬੀ ਬਾਹਰੇ ਬੈਠੀ ਸਮਾਰ ਰਹੀ ਸੀ।
ਤੇ ਇਹਨੇ ਜ਼ਰੂਰ ਹੀ ਕਰਨਾ ਕੰਮ।
ਬੀਬੀ ਔਖੇ ਸੌਖੇ ਸਾਹ ਲੈਂਦੀ, ਕੀ ਕਰਿਆ ਕੰਮ ਬੀਬੀ ਦਾ ਹੀ ਹੈ।
ਆ ਤੇਰੀ ਮੰਮੀ ਦਾ ਰੌਲਾ ਪਾਈ ਜਾਂਦੀ ਐ, ਕਰਦੀ ਹੈ ਨੀ।
ਬੀਬੀ ਦਾ ਹੀ, ਬੀਬੀ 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 ਵਿਚਾਰੀ ਰੌਲਾ ਪਾਈ ਜਾਂਦੀ, ਬੀਬੀ ਕੋਈ ਸੁਣ
ਸੁਣਦਾ ਹੈ ਨੀ ਮੇਰੀ, ਪੈਸੇ ਲਾ ਦਿੰਦੀ ਆ, ਜਾ ਕੇ ਰੱਖ ਦਿੰਦੀ ਆ।
ਜਦ ਬੀਬੀ ਕਹਿੰਦੇ ਬੀਬੀ ਬੀਬੀ ਕੰਨ ਬੰਦ ਕਰ ਲਓ, ਬੀਬੀ ਆ ਗਈ।
ਹਾਂ।
ਬੀਬੀ ਕੋਈ ਕੰਮ ਕਹਿਣ ਆਈ ਹੈ, ਪਹਿਲਾਂ ਹੀ ਕੰਨ ਬੰਦ ਕਰ ਲਓ, ਬੀਬੀ ਆ ਗਈ।
ਆਹੋ।
ਪਹਿਲਾਂ ਹੀ ਅਸੀਂ ਕੰਮ ਕੰਨ ਕੰਨ ਬੰਦ ਕਰ ਲੈਂਦੇ ਹਾਂ ਦੇਖ ਕੇ ਵੀ ਬੀਬੀ ਨੇ ਗੇਟ ਖੋਲ੍ਹਿਆ, ਬੀਬੀ ਆ ਗਈ, ਕੋਈ ਕੰਮ ਕਹੂਗੀ।
ਹੁਣ ਪੈਸੇ ਪੈਸੇ ਲੱਗਦੇ ਨੇ ਦਾਲਾਂ ਦੂਲਾਂ ਪਰ ਵੀ।
ਹਨਾ, ਮੈਂ ਅੰਦਰ ਲੱਭਦੀ ਫਿਰ ਰਹੀ ਬੀਬੀ ਕਿੱਥੇ ਗਈ, ਜਦ ਦੇਖਿਆ ਬਾਹਰ ਦਾਲਾਂ ਸਮਾਰ ਰਹੀ।
ਨਾ ਜਦੋਂ ਤਿਆਰ ਹੋ ਰਹੀ ਨਹਾਣ ਵੜ ਗਈ।
ਹੋਰ।
ਮੈਂ ਤੜਕੇ ਉਹਨੂੰ ਵੀ ਕਿਹਾ ਤਾ।
ਹਾਂ, ਮੰਮੀ ਗਈ ਅੱਜ ਮੋਢਾ ਦਿਖਾਣ ਆਪਦਾ, ਕਿੰਨੇ ਦਿਨ ਦੀ ਕਹਿ ਰਹੀ ਹੈ ਮੇਰਾ ਮੋਢਾ ਦੁਖਦਾ ਦਿਖਾ ਦੋ, ਨਹੀਂ ਧਾਰਾਂ ਰੋਕ ਦੇਣੀਆਂ।
ਕਹਿੰਦੀ ਮੈਨੂੰ ਤਾਂ ਪਤਾ ਨੀ। ਹੋਰ।
ਹਨਾ।
ਹੋਰ ਭਾਰਤੋਂ ਲੈ ਕੇ ਗਿਆ ਕਾਰਡ ਫਿਰ।
ਹੋਰ।
ਪਾਲੇ ਲੈ ਕੇ ਜਾਂਦਾ ਸਭ ਨੂੰ।
ਲੋ ਜੀ, ਅਸੀਂ ਪੀ ਰਹੇ ਹਾਂ ਬਣਾ ਆਹ ਨਾ ਮੈਂਗੋ ਸ਼ੇਕ, ਜਿਹੜੇ ਅੰਬ ਬਚੇ ਪਏ ਤੇ ਉਹਦਾ ਮੈਂਗੋ ਬਣਾਤਾ ਨਾ, ਸ਼ੇਕ ਬਣਾ ਲਿਆ।
ਉਹ ਮੰਮਾ ਬੁਲਾ ਰਹੀ ਆ, ਉਹ ਮੰਮਾ ਬੁਲਾ ਰਹੀ ਆ।
ਬਾਕੀ ਤਾਂ ਸ਼ੇਕ ਮਿਲਦਾ ਨਹੀਂ ਤਾਂ ਉਹ ਤਾਂ ਅੰਬ ਇਹਦੀ ਮੰਮੀ ਨੇ ਤਿੰਨ ਚੱਕ ਕੇ ਰੱਖ ਲਏ, ਨਹੀਂ ਮੈਂ ਉਹ ਵੀ ਖਾ ਜਾਂਦੀ।
ਕਹ ਮੰਮਾ, ਕਹ ਮੰਮਾ।
ਸਵੇਰੇ ਦਾ ਪਾਪਾ ਲੱਭਦਾ ਫਿਰੇ ਅੰਬ, ਸਾਰੇ ਮੈਂ ਖਾ ਗਈ।
ਹੋਰ।
ਪਰ ਇਸ ਵਾਰ ਮੇਰਾ ਹਲਕ ਨਹੀਂ ਪੱਕਿਆ, ਮੈਂ ਠੀਕ ਹੈ, ਖਾ ਗਈ ਪਰ ਮੈਂ ਪੰਜ ਛੇ ਅੰਬ।
ਥੋੜਾ ਜਿਹਾ ਟਾਈਮ ਵੇਟ ਕਰੋ, ਤੁਸੀਂ ਦਾ ਹਲਕਾ ਪੱਕਣਾ।
ਇਹ ਪਕਾਣੇ ਨੂੰ ਫਿਰਦਾ। ਧੁੱਪ ਦੇਖੋ ਕਿੰਨੀ ਹੋ ਗਈ। ਟਾਈਮ ਕਿੰਨਾ ਹੋ ਗਿਆ? ਟਾਈਮ ਹੀ ਮੈਂ ਦੇਖਿਆ, ਸਵਾ ਚਾਰ ਹੋ ਗਏ, ਪਰ ਧੁੱਪ ਦੇਖੋ ਕਿੰਨੀ ਪੈ ਰਹੀ ਹੈ, ਅੱਖਾਂ ਨਹੀਂ ਖੁੱਲ ਰਹੀਆਂ।
ਚਾਰ ਚਾਰ ਸਵਾ ਚਾਰ। ਐਂ ਲੱਗਦਾ ਦੁਪਹਿਰਾ ਪਿਆ।
ਸਾਹਮਣੇ ਸੂਰਜ ਆ ਸਾਡੇ। ਤੇ ਅਸੀਂ ਹੁਣ ਚੱਲੇ ਇੱਥੇ ਕੜੀ ਪੱਤੇ ਤੇ ਪੁਦੀਨਾ ਤੋੜਨ, ਕਿਉਂਕਿ ਬਣਾਣੀ ਹੈ ਕੜੀ ਚੌਲ।
ਪੁਦੀਨਾ ਤੋੜਨ ਸ਼ਾਮ ਨੂੰ ਅਸੀਂ,
ਦਾਲ ਸਵੇਰ ਦੀ ਪਈ ਹੈ, ਫਿਰ ਐ ਦਾਲ ਹੈ ਨਾ ਜਿਹੜੀ, ਉਹ ਚੌਲਾਂ ਨਾਲ ਲੱਗ ਜੂਗੀ, ਨਹੀਂ ਫਿਰ ਉਹ ਐਹੀਂ ਬੇ ਖਰਾਬ ਜਾਊਗੀ।
ਕਿਉਂਕਿ ਬਾਸੀ ਘੱਟ ਖਾਂਦੇ ਨੇ।
ਬਾਸੀ ਘੱਟ ਖਾਂਦੇ ਨੇ ਮੂੰਗੀ ਛੋਲਿਆਂ ਦੀ ਦਾਲ।
ਤੇ ਨਾਲ ਫਿਰ ਅਸੀਂ ਚਟਨੀ ਬਣਾ ਲਾਂਗੇ ਅੱਜ,
ਹਾਂ, ਨਾਲ ਚਟਨੀ ਬਣਾਵਾਂਗੇ,
ਜਿਵੇਂ ਉੱਥੇ ਰੈਸਟੋਰੈਂਟਾਂ 'ਚ ਮਿਲਦੀ ਹੈ ਕੜੀ ਨਾਲ।
ਜਿਵੇਂ ਉਹ ਟੈ- ਜਿਹੜੇ ਉਹ ਟੈਂਪੂ ਵਾਲੇ ਲੈ ਕੇ ਨਹੀਂ ਖੜੇ ਹੁੰਦੇ, ਚਟਨੀ ਵੀ ਦਿੰਦੇ ਆ ਖੱਟੀ ਜੀ ਬਹੁਤ ਨੇ ਹਨਾ, ਉਹ ਵਾਲੀ।
ਹਾਂ ਹਾਂ, ਖੱਟੀ ਚਟਣੀ ਨਿੰਬੂ ਪਾ ਕੇ।
ਹਾਂ, ਜਿੱਧਰ ਤੇਰਾ ਕੰਮ ਕਰਨ ਜਾਣਾ ਉੱਧਰ ਦਾ ਕਵਾੜ ਵਾਲਾ ਉਹ।
ਹਾਂ, ਇੱਧਰ ਜਿਹਨੂੰ ਤੋੜ ਲਾਂਗੇ।
ਇੱਧਰ ਆ ਕੜੀ ਪੱਤੇ ਦਾ ਮੂਰੇ ਤੇ ਤੋੜ ਹੋ ਜਾਣਗੇ।
ਹਾਂ, ਆ ਤਾਂ ਨੇੜੇ ਦੇਖਿਓ ਕਿੱਡਾ,
ਅਸੀਂ ਅਸੀਂ ਨਾ ਦੇਖੋ ਆਪਣੇ ਗੁਆਂਢੀਆਂ ਦੇ ਛਾਪਾ ਮਾਰਦੇ ਆ ਬਿਨਾਂ ਦੱਸੇ,
ਉਹਨਾਂ ਨੂੰ ਦੱਸਦੇ ਨਹੀਂ ਹੈਗੇ।
ਜੇ ਪਤਾ ਲੱਗ ਗਿਆ। ਦੇਖਿਓ ਕੜੀ ਪੱਤਿਆਂ ਦਾ ਨਾ ਜਦ ਦਰਖਤ ਪੱਟਿਆ ਤਾਂ ਹਨਾ, ਅਸੀਂ ਵੀ ਕਹਿ ਰਹੇ ਤੇ ਵੀ ਤੁਸੀਂ ਪੱਟਣਾ ਨਹੀਂ ਤਾਂ ਫਿਰ ਹਨਾ, ਜਦ ਕਿਹਾ ਤਾਂ ਹਨਾ ਹਰਪ੍ਰੀਤ ਦੀ ਮੰਮੀ ਨੇ ਕਹਿੰਦੀ ਦੇਖਿਓ ਤੁਸੀਂ ਕਿੱਡਾ ਵੱਡਾ ਹੋ ਜਾਊਗਾ ਛੇਤੀ, ਉਹ ਕਿੱਡਾ ਹੋ ਗਿਆ ਦੇਖ ਲੈ, ਫੈਲ ਗਿਆ ਪੂਰਾ।
ਕਿੱਡਾ ਫੈਲ ਗਿਆ। ਵਾਹ, ਕਿੰਨਾ ਜ਼ਿਆਦਾ ਵੱ- ਪਹਿਲਾਂ ਤੋਂ ਵੀ ਫੈਲ ਗਿਆ। ਪਹਿਲਾਂ ਪਰ ਚਾਰ ਤੋੜ ਲਓ, ਐਨੀ ਤਾਂ ਪੈਂਦੀ ਵੀ ਨਹੀਂ।
ਹੋਰ ਕਿੰਨੀਆਂ ਡੰਡੀਆਂ ਤੋੜਾ? ਚਾਰ ਬਸ ਬਹੁਤ ਹੈ ਨਾ ਬਾਈ। ਉਦੋਂ ਮੈਂ ਪਹਿਲੀ ਵਾਰ ਪਾਈ, ਖੁਸ਼ਬੂ ਬਹੁਤ ਸੋਹਣੀ ਆਈ ਇਹਦੀ।
ਕੜੀ ਪੱਤੇ ਦਾ ਹੋਰ ਦੱਸੋ ਤੁਹਾਨੂੰ ਕੀ ਬਣਦਾ, ਫਿਰ ਅਸੀਂ ਜ਼ਰੂਰ ਬਣਾਵਾਂਗੇ।
ਹਾਂ, ਢੋਕਲੇ, ਢੋਕਲਿਆਂ ਦੇ ਉੱਪਰ ਤੜਕਾ ਪੈਂਦਾ।
ਹਨਾ, ਢੋਕਲੇ ਨਾ ਉਹਦਾ ਕੋਈ ਰੈਮਡੀ ਹੋਰ, ਜਿਵੇਂ ਵਾਲਾਂ ਬੂਲਾਂ ਵਾਸਤੇ ਨਹੀਂ ਅੱਧੇ ਦੱਸਦੇ ਹੁੰਦੇ ਹਨਾ।
ਅੱਛਾ ਵੀ। ਲਓ ਜੀ, ਹੁਣ ਟਾਈਮ ਹੋ ਗਿਆ ਸਾਢੇ ਚਾਰ ਦਾ ਤੇ ਯੂਵੀ ਵੀ ਟਿਊਸ਼ਨ ਚਲੇ ਗਿਆ। ਤੇ ਹੁਣ ਇੱਧਰ ਮੈਂ ਧਰਤੀ ਬਸ ਕੜੀ ਦੀ ਸਾਰੀ ਤਿਆਰੀ ਕਰ ਲਈ, ਤੇ ਹੁਣ ਮੈਂ ਕੜਾ ਕੜਾਹੀ ਵੀ ਧਰਤੀ ਚੁੱਲ੍ਹੇ ਦੇ ਉੱਪਰ, ਅੱਗ ਬਾਲਤੀ, ਤੇ ਇੱਧਰ ਹੁਣ ਮੈਂ ਪਕੌੜਿਆਂ ਲਈ ਕਰ ਰਹੀ ਹਾਂ ਬੇਸਣ ਤਿਆਰ, ਜਿਹਦੇ ਵਿੱਚ ਮੈਂ ਨੂਣ, ਮਿਰਚ, ਹਲਦੀ ਸਿੱਟ ਤੇ ਤੇ ਪਿਆਜ਼ ਦੇ ਪਕੌੜੇ ਥੋੜ੍ਹੇ ਜਿਹੇ, ਇੱਕ ਪਿਆਜ਼ ਕੱਟ ਕੇ ਪਾ ਲਿਆ ਤੇ ਮਿਰਚ ਥੋੜ੍ਹੀ ਜਿਹੀ ਮੈਂ ਜ਼ਿਆਦਾ ਪਾ ਲਈ ਸੀ। ਨੂਣ ਘੱਟ ਰੱਖਿਆ ਏ, ਕਿਉਂਕਿ ਨੂਣ ਹਮੇਸ਼ਾ ਦੋ ਤਿੰਨ ਦਿਨ ਹੋ ਗਏ ਸਾਡੇ ਤੋਂ ਜ਼ਿਆਦਾ ਪੈ ਜਾਂਦਾ ਹੈ ਦਾਲ ਸਬਜ਼ੀਆਂ 'ਚ, ਇਸ ਕਰਕੇ ਮੈਂ ਪਕੌੜਿਆਂ 'ਚ ਨਾ ਥੋੜ੍ਹਾ ਜਿਹਾ ਘੱਟ ਰੱਖਿਆ ਏ। ਅਤੇ ਇਹ ਬਾਅਦ ਬਸ ਥੋੜ੍ਹਾ ਜਿਹਾ ਪਾਣੀ ਪਾ ਕੇ ਮੈਂ ਇਹਨੂੰ ਕ ਸਾਰੇ ਬੈਟਰ ਨੂੰ ਕਰ ਲਿਆ ਚੰਗੀ ਤਰ੍ਹਾਂ ਮਿਕਸ। ਅਤੇ ਹੁਣ ਆਪਾਂ ਨੇ ਕਰ ਲਈ ਪਕੌੜਿਆਂ ਦੀ ਤਿਆਰੀ, ਕਿਉਂਕਿ ਊਂ ਤਾਂ ਅਸੀਂ ਸ਼ ਕੜੀ ਪਕੌੜੇ ਤੇ ਬਿਨਾਂ ਵੀ ਕਰ ਲੈਂਦੇ ਹੈ ਨਾ, ਫਿਰ ਚੱਲ ਸੋਚਿਆ ਵੀ ਅੱਜ ਬਣਾ ਹੀ ਲੈਂਦੇ ਹਾਂ ਪਕੌੜਿਆਂ ਵਾਲੀ ਕੜੀ। ਸਾਉਣ 'ਚ ਵੈਸੇ ਕੜੀ ਬੀਬੀ ਕਹਿੰਦੀ ਖਾਂਦੇ ਨਹੀਂ ਹੁੰਦੇ ਹੈਗੇ, ਵੀ ਬਣਾਉਂਦੇ ਨਹੀਂ ਹੁੰਦੇ ਹੈਗੇ, ਪਰ ਆਪਣੇ ਕਹਿੰਦੀ ਕਦੇ ਵੀ ਬੰਦ ਨਹੀਂ ਹੋਈ, ਆਪਣੀ ਤਾਂ ਸਾਉਣ ਭਰ ਸਾਲ ਭਰ ਚੱਲਦੀ ਓ ਰਹਿੰਦੀ ਹੈ ਕੜੀ। ਅਤੇ ਹੁਣ ਇੱਥੇ ਕੜੀ ਦੀ ਹੋ ਗਈ ਤਿਆਰੀ। ਪਕੌੜੇ ਆਪਣੇ ਪੱਕਣੇ ਸ਼ੁਰੂ ਹੋ ਗਏ। ਤੇਲ ਨਾਲ ਐਨ ਚੰਗੀ ਤਰ੍ਹਾਂ ਰਿੱਝ ਗਿਆ ਤਾਂ ਗਰਮ ਹੋ ਗਿਆ ਤਾਂ ਤਾਂ ਕਰਕੇ ਨਾ ਪਕੌੜੇ ਜਲਦੀ ਬਣ ਗਏ ਨਾਲ ਦੀ ਨਾਲ। ਆ ਦੇਖੋ, ਅੱਜ ਥੋੜ੍ਹੀ ਉਹ ਕੜੀ ਬਣਾਉਣੀ ਹੈ ਕਿਉਂਕਿ ਦਾਲ ਪਈ ਆ, ਫਿਰ ਚੌਲਾਂ ਨਾਲ ਦੋਨੇ ਚੀਜ਼ਾਂ ਖਤਮ ਹੋ ਜਾਣਗੀਆਂ। ਆ ਉਹ ਪਕੌੜਾ ਲੈਣ ਆਇਆ ਜੀ।
ਜਿਵੇਂ ਕੋਈ ਕਹਿੰਦੇ ਨੀ ਚੀਜ਼ ਕਿਸੇ ਬਾਰੇ ਵੀ ਉਹ ਵੀ ਪਤਾ ਨਹੀਂ ਕਿਆ ਕਹਿੰਦੇ ਨੇ ਉਹ, ਜਿਵੇਂ ਪਕੌੜੇ ਬਣੇ ਨੀ ਮੰਗਤੇ ਨਾ ਮੰਗਤੇ ਪਹਿਲਾਂ ਆ ਗਏ।
ਖਾਣ ਵਾਲੇ ਪਹਿਲਾਂ ਹਾਂ ਮੰਗਤ ਅਬੂ ਆ ਬਈ ਅੱਜ।
ਮੰਗਤਾ। ਸਾਉਣ ਚ ਬੀਬੀ ਕੜੀ ਕਿਉਂ ਨਹੀਂ ਕਰਦੇ ਹੈਗੇ?
ਸਾਉਣ ਮਾ ਉਹ ਹੁੰਦਾ ਸਾਉਣ, ਕੱਚ ਕੱਚੀ ਮੌਸਮ ਹੁੰਦੀ ਆ ਜਦ ਕੜੀ ਖਾਂਦੇ ਨੀ ਤੇ ਲੋਕ।
ਕੀ? ਹਮ। ਅੱਛਾ, ਬੈ ਕਰਦੀ ਤੀ ਬੈ।
ਹਾਂ, ਬੈ ਕਰਦੀ ਤੀ।
ਕੜੀ।
ਕੜੀ ਖਾਂਦੇ ਨੀ ਤੇ ਅੱਗੇ ਸਾਉਣ ਚ ਲੋਕ, ਵਿਚਾਰਾਂ ਕਰਦੇ ਤੇ।
ਵੀ ਬੈ ਕਰਦੇ। ਹਾਂ।
ਹੁਣ ਖਾਂਦਾ ਵੀ ਨੀ ਕੋਈ, ਹੁਣ ਕੋਈ ਜਵਾਕ ਵਿਚਾਰ ਨੀ ਕਰਦੇ, ਬੀਬੀ ਵਹਿਮ ਕਰੀ ਜਾਂਦੀ ਆ। ਕੜੀ ਕਰੋ, ਪਕੌੜਿਆਂ ਵਾਲੀ ਕਰੋ, ਫਲਾਣੀ ਕਰੋ।
ਹਾਂ। ਹਾਂ।
ਅੱਗੇ ਕੋਈ ਪਕੌੜਿਆਂ ਵਾਲੀ ਕੜੀ ਨੀ ਘੱਟੇ ਕਰਦੇ ਤੇ।
ਅੱਛਾ।
ਸਾਦੀ ਕੜੀ ਕਰਦੇ ਤੇ ਗਠੇ ਪਾ ਕੇ, ਟਮਾਟਰ ਪਾ ਕੇ।
ਲਓ ਜੀ, ਸਾਰੇ ਪਕੌੜੇ ਹੋ ਗਏ ਬਣ ਕੇ ਤਿਆਰ ਤੇ ਆਪਾਂ ਸਾਰੇ ਹੁਣ ਕਾਲਜ ਕੱਢ ਲੈਣੇ ਤੇ ਹੁਣ ਕੜੀ ਨੂੰ ਤੜਕਾ ਲਾਉਂਦੇ ਆ। ਉਧਰ ਅਬੂ ਵੀ ਆ ਗਿਆ
ਅਬੂ ਖਾਣਾ ਹੈ।
ਪਕੌੜਾ ਖਾਣਾ। ਕਿਉਂ ਪਹਿਲਾਂ ਇੱਕ ਵਾਰ ਲੈ ਤਾਂ ਗਿਆ ਹੋਏ, ਹੁਣ ਤਾਂ ਤੂੰ ਹੀ ਸਾਰੇ ਖਾ ਜਾਏਗਾ।
ਨਾ ਲੈ ਕੇ ਕਿੱਥੇ ਗਿਆ?
ਹਾਂ, ਲੈ ਕੇ ਗਿਆ, ਮੈਨੂੰ ਲੱਗਿਆ ਕਿਤੇ ਲੈ ਗਿਆ।
ਹਲੇ ਲੈ ਸੈਂਡਲ ਪਾ ਕੇ ਆਇਆ ਹਰਿਆ।
ਲਓ ਜੀ, ਹੁਣ ਸਭ ਤੋਂ ਪਹਿਲਾਂ ਪਾ ਪਾ ਲਿਆ ਤੇਲ, ਕਿਉਂਕਿ ਜਿਹੜਾ ਵਾਧੂ ਤੇਲ ਸੀਗਾ ਉਹ ਸਾਰਾ ਕੱਢਤਾ, ਥੋੜ੍ਹਾ ਜਿਹਾ ਰੱਖ ਲਿਆ ਤੜਕੇ ਲਈ। ਅਤੇ ਸਭ ਤੋਂ ਪਹਿਲਾਂ ਪਾਤਾ ਜੀਰਾ, ਫਿਰ ਮੇਥਾ ਮੇਥੀ ਅਤੇ ਉਹਦੇ ਬਾਅਦ ਪਾਏ ਕੜ੍ਹੀ ਪੱਤੇ। ਕੜ੍ਹੀ ਪੱਤੇ ਜਦ ਪਾਉਂਦੇ ਆ ਨਾ, ਇੰਨੇ ਜ਼ਿਆਦਾ ਛਣਕਦੇ ਨੇ, ਮਤਲਬ ਉਹਦੇ ਛਿੱਟੇ ਬਾਹਰ ਤੱਕ ਆਉਂਦੇ ਨੇ, ਬਹੁਤ ਜ਼ਿਆਦਾ ਚਿੜਕਦੇ ਨੇ, ਤਿੜਕਦੇ ਨੇ। ਅਤੇ ਉਹਦੇ ਬਾਅਦ ਪਾ ਲਏ ਪਿਆਜ਼। ਤੇਲ ਇੰਨਾ ਜ਼ਿਆਦਾ ਗਰਮ ਸੀਗਾ ਵੀ ਨਾਲ ਦੀ ਨਾਲ ਤੇ ਪਿਆਜ਼ ਭੁੰਨ ਹੋ ਗਏ। ਅਤੇ ਇੱਧਰ ਅਬੂ ਵੀ ਆ ਗਿਆ ਪਕੌੜੇ ਖਾਣ, ਮੇਰੇ ਕੋਲੇ ਖੜ੍ਹਾ ਤਾ, ਇੱਕ ਲੈ ਗਿਆ, ਦੂਈ ਵਾਰ ਫੇਰ ਮੰਗਣ ਆ ਗਿਆ। ਅਤੇ ਉਹਦੇ ਬਾਅਦ ਹੁਣ ਮੈਂ ਸਾਰਾ ਬੈਟਰ ਹੈ ਜਿਹੜਾ ਕੜ੍ਹੀ ਦਾ, ਉਹ ਘੋਲ ਕੇ ਰੱਖਿਆ ਹੋਇਆ ਸੀਗਾ, ਅਤੇ ਉਹਦੇ ਬਾਅਦ ਮੈਂ ਹੁਣ ਸਾਰਾ ਵਿੱਚ ਪਾਤਾ। ਅਤੇ ਲੱਸੀ ਇਹਦੇ ਜਦ ਮੈਂ ਬੈਟਰ ਘੋਲਦੀ ਹਾਂ, ਸਾਰਾ ਲੱਸੀ 'ਚ ਇਕੱਲਾ ਘੋਲਦੀ ਹਾਂ, ਅਤੇ ਉਹਦੇ ਬਾਅਦ ਜਦ ਥੋੜ੍ਹੀ ਜਿਹੀ ਰਿੱਝ ਜਾਂਦੀ ਹੈ, ਅਤੇ ਬਾਅਦ ਪਾਣੀ ਪਾ।
ਆਬੂ ਤੇ ਖੁਸ਼ਬੂ ਆ ਰਹੀ ਹੈ, ਕਿਹੜੀ ਕਰੀਮ ਲਾ ਕੇ ਆਇਆ ਹੈ?
ਫੁੱਲ ਹੈ।
ਹੈਂ?
ਕਰੀਮ ਤਾਂ ਕੋਈ ਨਹੀਂ ਲਾਈ, ਤਾਂ ਦੁੱਧ ਨਾਲ ਨਵਾਇਆ ਤਾਂ।
ਤੂੰ ਦੱਸ ਓਏ, ਦੱਸ ਦੇ ਕਿਹੜੀ ਕਰੀਮ ਲਾ ਕੇ ਆਇਆ? ਚੋਰੀ ਚੋਰੀ ਕਰੀਮਾਂ ਲਾਈ ਜਾਣਾ, ਦੱਸਦਾ ਵੀ ਨਹੀਂ ਹੈਗਾ।
ਪਾਊਡਰ ਲਾਇਆ ਹੋਇਆ ਡਰਮੀਕੂਲ। ਇਹ ਹੁਣ ਲੈ ਕੇ ਜਾ ਰਿਹਾ ਜੱਦਾ ਹੁਣ ਜੱਦਾ ਤਿੰਨ ਵਾਰ ਕਹਿਤਾ।
ਹੁਣ ਵੀ ਕਿਉਂ ਲੈ ਕੇ ਜਾ ਰਹੀ ਹੈ?
ਵਾਰੀ ਇਹਦੇ ਹੁਣ ਆਈ ਹੈ ਵਿਚਾਰੀ।
ਬਾਏ ਚਾਂਸ ਹੁਣ ਮੈਂ ਗਿਣ ਕੇ ਬਣਾਇਆ, ਜੇ ਕੜੀ ਚੋਂ ਘਟ ਗਿਆ।
ਫਿਰ ਮੈਂ ਵਿੱਚ ਨੂੰ ਥੋੜਾ ਉਹ ਸ਼ੂਟ ਕਰਨ ਲੱਗੀ ਸੀ ਨਾ।
ਲਓ ਜੀ, ਕੜੀ ਲੱਗੀ ਰਿੱਝਣ, ਗਾੜੀ ਹੋਣ ਲੱਗ ਗਈ। ਇਹਦੇ 'ਚ ਥੋੜਾ ਜਿਹਾ ਪਾਣੀ ਹੋਰ ਪਾ ਦੇਣਾ ਨਾਲੇ ਥੋੜੀ ਜਿਹੀ, ਕਿਉਂਕਿ ਰਝਾ ਅੱਧਾ ਘੰਟਾ ਘੰਟਾ ਹਜੇ ਰਝਾਉਣੀ ਐਨ ਚੰਗੀ ਤਰ੍ਹਾਂ, ਫੇਰ ਵਧੀਆ ਬਣੂਗੀ। ਅੱਧਾ ਕੁ ਜੱਗ 'ਚ ਪਾਣੀ ਦਾ ਹੋਰ ਪੈ ਜਾਊਗਾ। ਲਓ ਜੀ, ਕੜੀ ਆਪਣੀ ਗਈ ਬਣ ਤੇ ਕੜੀ ਆਪਾਂ ਤਾਰ ਕੇ ਹੁਣ ਨਵਾਂ ਤਰੀਕੇ ਦੀ ਕੜੀ, ਅੱਜ ਕੜੀ ਦਾ ਅਲੱਗ ਤੜਕਾ ਵੀ ਤਿਆਰ ਕਰਾਂਗੇ। ਇੱਕ ਤੜਕਾ ਪਹਿਲਾਂ ਕਰਤਾ ਤੇ ਹੁਣ ਦੂਜਾ ਤੁਸੀਂ ਦੇਖਿਓ।
ਇੱਕ ਦੂਜਾ ਜਿਹੜੇ ਉਹ ਲਾਉਂਦੇ ਹੁੰਦੇ ਆ ਟੀ ਹਨਾ, ਮੈਂ ਦੇਖੇ ਹੋਏ ਨੇ ਉਹ ਬਸ ਲਾਲ ਸੁੱਕੀਆਂ ਲਾਲ ਮਿਰਚਾਂ ਲਾਉਂਦੇ ਨੇ, ਉਹ ਸਾਡੇ ਕੋਲ ਹੈ ਨੀ ਗੀਆਂ।
ਹਾਂ, ਇਸ ਕਰਕੇ ਅਸੀਂ ਹਰੀਆਂ ਪਾ ਰਹੇ ਹਾਂ।
ਹਰੀਆਂ
ਆ ਜਾਊਗਾ ਇਹਦੇ ਉੱਪਰ, ਫੜ ਕੇ ਰੱਖਣਾ ਪੈਣਾ, ਫੜ ਕੇ ਰੱਖਣਾ ਪੈਣਾ ਨਾ।
ਆ ਜਾਂਦਾ ਇਹਦਾ। ਪੂਰਾ ਨਹੀਂ ਆਂਦਾ, ਪੂਰਾ ਤਾਂ ਇਹ ਤੇ ਕਾਲਾ ਜਾਂਦਾ ਏ, ਛੋਟਾ ਇਹਦਾ।
ਮੈਂ ਤਾਂ ਮਿਰਚਾਂ ਵੀ ਚੀਰਨੀ ਤੀਆਂ।
ਲੋ ਜੀ, ਆਪਾਂ ਚਾਹ ਧਰ ਲਈ ਤੜਕਣੀ, ਤੇ ਹੁਣ ਜਿਹੜਾ ਅੱਡ ਤੇ ਤੜਕਾ ਲਾਣਾ ਹੈ ਉਹ ਆਪਾਂ ਤੜਕਣੀ ਚ ਲਾਵਾਂਗੇ, ਚੁੱਲ੍ਹੇ ਤੇ ਹੀ ਲਾਵਾਂਗੇ ਨਾਲੇ, ਕਿਉਂਕਿ ਫਿਰ ਚੁੱਲ੍ਹੇ ਵਾਲਾ ਸਵਾਦ ਆਪਾਂ ਪੂਰੀ ਤਰ੍ਹਾਂ ਕੜੀ ਚ ਪਾਉਣਾ ਹੈ।
ਕੜੀ ਬਣੀ ਪਈ ਆ।
ਕੜੀ ਬਣੀ ਪਈ ਆ, ਬਸ ਹੁਣ ਹੋ ਜਾਂਦਾ। ਅਸੀਂ ਕੋਲੇ ਬੈਠੇ ਆ ਤੇ ਵੀ ਏਦਾਂ ਹਨਾ ਵੀ ਕੜੀ 'ਚ ਕੋਈ ਮੱਖੀ ਮੁੱਖੀ ਏਦਾਂ ਦੇਖ ਰਹੇ, ਕੋਲੇ ਬੈਠੇ ਆ ਅਸੀਂ।
ਨਾ ਇੱਥੇ ਤਾਂ ਹੈਗੇ ਸੀ, ਕੜਛੀ ਫੇਰ ਰਹੇ ਸੀ।
ਹੁਣ ਇਹ ਨਾ ਸਮਝਿਓ ਵੀ ਨੰਗ ਉਹ ਪਈ ਹੈ ਵੀ ਕੋਈ ਕੱਪੜਾ ਦੇ ਨੰਗੀ ਪਈ ਹੈ ਹਨਾ, ਕੋਲੇ ਬੈਠੇ ਆ ਅਸੀਂ।
ਉਬਲ ਵੀ ਜਾਂਦੀ ਆ ਨਾ ਫਿਰ। ਉਰੀ ਆ ਬਸ, ਹੁਣ ਕੱਢ ਕੇ ਲੈ ਜਾਣੀ ਆ ਇਹ।
ਬਸ ਹੁਣ ਲੈ ਜਾਣੀ ਅਸੀਂ।
ਹੋਰ
ਲੋ ਜੀ, ਤੇਲ ਆਪਣਾ ਹੋ ਗਿਆ ਗਰਮ। ਸਭ ਤੋਂ ਪਹਿਲਾਂ ਆਪਾਂ ਪਾ ਦਈਏ ਜੀਰਾ। ਚੁੱਲ੍ਹੇ ਦਾ ਸੇਕ ਨਾ ਜ਼ਿਆਦਾ ਪੈ ਰਿਹਾ।
ਪਟਾਕੇ ਮਾਰਦੇ ਨੇ ਤਾਂ।
ਪਟਾਕੇ ਮਾਰਦਾ ਕੜੀ ਪੱਤੇ ਬਹੁਤ ਪਟਾਕੇ ਮਾਰਦਾ। ਤੇ ਹਰੀਆਂ ਮਿਰਚਾਂ, ਹਰੀਆਂ ਮਿਰਚਾਂ ਆਪਾਂ ਚਾਕੂ ਨਾਲ ਗੱਭੇ ਤੇ ਕੱਟ ਲੀਆਂ, ਤੇ ਥੋੜੇ ਜਿਹੇ ਕੜੀ ਪੱਤੇ ਆਪਾਂ ਹੋਰ ਪਾ ਦਿੰਦੇ ਆ।
ਅੱਜ ਪੱਤਿਆਂ ਦਾ ਸਵਾਦ ਆਉਂਦਾ।
ਇੱਥੇ ਦੇ ਪਤਾ ਲੱਗਦਾ ਹੈ ਵੀ ਕੜੀ ਦਾ ਤੜਕਾ ਹਨਾ,
ਹਾਂ, ਕੜੀ ਪੱਤੇ ਦਾ ਸਵਾਦ ਬਹੁਤ ਆਉਂਦਾ ਏ।
ਬਹੁਤ ਸਵਾਦ ਆਉਂਦਾ।
ਜਿੱਦਾਂ ਪਹਿਲਾਂ ਤਾਂ ਅਸੀਂ ਪਾਉਂਦੇ ਨਹੀਂ ਸੀ, ਜਿੱਦਣ ਨੂੰ ਸਾਨੂੰ ਪਤਾ ਲੱਗਿਆ ਨਾ।
ਲੋ ਜੀ, ਤੜਕਾ ਆਪਣਾ ਹੋ ਗਿਆ ਤਿਆਰ, ਬਸ ਇੰਨਾ ਕੁ ਹੀ ਭੁੰਨਣਾ ਹੁੰਦਾ ਤਾਂ।
ਹਾਂ, ਕਿਉਂਕਿ ਇਹ ਕਾਲੇ ਜਿਹੇ ਨਹੀਂ ਕਰਨੇ ਹੁੰਦੇ, ਇਹ ਪੱਤੇ ਹਰੇ ਹਰੇ ਦਿਖਣੇ ਚਾਹੀਦੇ ਆ।
ਹਾਂ, ਹੋਰ ਇੱਧਰ ਆਪਣੀ ਪਈ ਹੈ ਕੜੀ, ਤੇ ਪਹਿਲਾਂ ਪਾ ਦਈਏ ਪਕੌੜੇ ਤੇ ਉੱਪਰੋਂ ਪਾ ਦਈਏ ਤੜਕਾ।
ਅੱਛਾ, ਢਾਬਾ ਸਟਾਈਲ ਬਣ ਗਈ ਹਨਾ।
ਢਾਬਾ ਸਟਾਈਲ ਕੜੀ ਸਾਡੀ ਹੋ ਗਈ ਤਿਆਰ
ਕਿੰਨੀ ਵਧੀਆ ਲੱਗ ਰਹੀ ਦੇਖਣ ਨੂੰ।
ਹਨਾ। ਲਓ ਜੀ, ਆਪਣਾ ਕੜੀ ਪਕੌੜੇ ਬਣ ਕੇ ਦੇਖੋ ਕਿੰਨੀ ਸੋਹਣੀ ਅੱਜ ਤੇ ਹਾਂ ਐ ਨਾਲੇ ਇਹਦਾ ਸਾਰਾ ਉਹ ਹਨਾ ਸਵਾਦ ਜਾਂ ਫਲੇਵਰ ਜਾਂ ਵਿੱਚ ਆ ਜਾਊਗਾ।
ਹਲੇ ਗਰਮ ਆ। ਫਲੇਵਰ ਵਿੱਚ ਆ।
ਆਪਾਂ ਤੜਕਣੀ 'ਚ ਛੱਡਣਾ ਕਾਹਨੂੰ, ਸਾਰਾ ਫਲੇਵਰ ਵਿੱਚ ਪਾ ਲੈਂਦੇ ਆ ਕੜੀ ਦੇ।
ਜਿਵੇਂ ਦਾਲ ਬਣਾਉਂਦੇ ਹੁੰਦੇ ਆ।
ਅੱਜ ਬਣੀ ਹੈ ਸਾਡੀ ਕੜੀ, ਮੈਨੂੰ ਲੱਗਦਾ ਸਵੇਰ ਦੀ ਮੂੰਗੀ ਦੀ ਦਾਲ ਕਿਸੇ ਨੇ ਨਹੀਂ ਖਾਣੀ
ਨਾ, ਕੜੀ ਟੇਸਟੀ ਬਹੁਤ ਲੱਗ ਰਹੀ ਆ।
ਹਨਾ। ਹੁਣ ਕਹੋਗੇ ਦੇਖ ਕੇ ਹੀ ਟੇਸਟੀ ਲੱਗ ਰਹੀ, ਪਰ ਪਰ ਸਵਾਦ ਆ ਰਿਹਾ ਸਾਨੂੰ, ਖੁਸ਼ਬੂ ਆ ਰਹੀ ਹੈ।
ਔਰ ਜਦ ਖਾਵਾਂਗੇ ਦੱਸਾਂਗੇ ਸ਼ਾਮ ਨੂੰ।
ਹੂੰ ਲਓ ਜੀ, ਹੁਣ ਆਪਾਂ ਇਹਨੂੰ ਭਾਂਡੇ 'ਚ ਕੱਢ ਕੇ ਪਹਿਲਾਂ ਚੌਲ ਧਰ ਦਈਏ ਭਾਂਡੇ 'ਚ, ਬਾਅਦ ਕੱਢ ਦਾਂਗੇ। ਇਹਨੇ ਤੂੰ ਬੈਠੇ ਦੇ ਕੋਲ, ਮੈਂ ਭਾਂਡਾ ਲਿਆ। ਲਓ, ਮੈਂ ਪਤੀਲੀ ਚੱਕ ਲਿਆਈ ਤੇ ਹੁਣ ਮੈਂ ਕੱਢਦਾ ਇਹ ਚੋਂ ਕੜੀ, ਫਿਰ ਉਹਦੇ ਬਾਅਦ ਮੈਂ ਚੁੱਲ੍ਹੇ ਤੇ ਚੌਲ ਧਰਦੀ ਆ। ਚੌਲ ਵੀ ਬਣਾਉਣੇ ਆ, ਨਾਲ ਥੋੜੀ ਜਿਹੀ ਰੋਟੀ ਲਾਵਾਂਗੇ ਕਿਉਂਕਿ ਜ਼ਿਆਦਾ ਚੌਲ ਖਾਣੇ ਵਾਲੇ ਆ, ਦੋ ਕੁ ਜਣੇ ਆ ਬਸ ਰੋਟੀ ਖਾਣ ਵਾਲੇ, ਆਪਾਂ ਤਾਂ ਚੌਲ ਹੀ ਖਾ ਲਾਂਗੇ।
ਹਾਂ, ਆਪਾਂ ਚੌਲੇ ਖਾ ਲਾਂਗੇ। ਬਸ ਥੋੜਾ ਜਿਹਾ ਆਟਾ ਗੁੰਨਾ।
ਹਾਂ, ਥੋੜਾ ਜਿਹਾ ਆਟਾ ਗੁੰਨ ਕੇ ਫਿਰ ਚੌਲ ਬਣਾਉਣ ਤੋਂ ਬਾਅਦ ਇੱਥੇ ਰੋਟੀ ਲਾ ਲਾਂਗੇ, ਬਸ ਸਾਡਾ ਕੰਮ ਫਿਰ ਆਪਣਾ ਖਤਮ ਹੈ।
ਫਿਰ ਮੈਂ ਸ਼ਾਮ ਦਾ ਖਤਮ।
ਮੈਂ ਬਣਾਤੀ ਹੁਣ ਕੜੀ ਚੌਲ ਮੈਂ ਬਣਾਉਣੀ ਹੈ ਤੇ ਮੇਰੀ ਦਰਾਣੀ ਹੁਣ ਗੁੰਨੂਗੀ ਆਟਾ, ਅਸੀਂ ਰਲ ਮਿਲ ਕੇ ਇੱਕਣੇ ਕੰਮ ਕਰ
ਹਾਂਜੀ, ਜਿਹੜੇ ਅੱਧੇ ਕੰਮ ਹੁੰਦੇ ਨੇ ਅਸੀਂ ਫਿਰ ਦਿਖਾਉਂਦੇ ਵੀ ਨਹੀਂ ਹੈਗੇ ਨਾ।
ਦਿਖਾਉਂਦੇ ਵੀ ਨਹੀਂ। ਹਾਂ ਜ਼ਰੂਰ, ਫਿਰ ਐਂ ਕੈਮਰੇ ਲੈ ਕੇ ਚੌਵੀ ਘੰਟੇ ਕੰਮ ਵੀ ਨਹੀਂ ਦਿਖਾਇਆ ਜਾਂਦਾ ਹੈਗਾ ਹਨਾ,
ਕੰਮ ਵੀ ਨਹੀਂ ਹੁੰਦਾ ਹੈਗਾ, ਹੁੰਦਾ ਵੀ ਨਹੀਂ, ਨਾਲੇ ਗਰਮੀ ਇੰਨੀ ਆ।
ਬਹੁਤ ਗਰਮੀ ਆ।
ਫਟਾਫਟ ਫਿਰ ਕਰਕੇ ਅਸੀਂ ਬਹਿ ਜਾਂਦੇ ਹਾਂ।
ਫਿਰ ਇੱਕ ਜਣਾ ਕੰਮ ਤੇ ਰੁਕਦਾ ਏ, ਵੀਡੀਓ ਬਣਾਉਂਦਾ ਤੇ ਦੂਜਾ ਕੰਮ ਕਰਦਾ, ਫਿਰ ਜਿਹੜਾ ਇੱਕ ਜਣਾ ਵੀਡੀਓ ਬਣਾਉਂਦਾ ਉਹਦਾ ਕੰਮ ਛੁੱਟ ਜਾਂਦਾ ਹਨਾ।
ਹਾਂ, ਉਹਦਾ ਛੁੱਟ ਜਾਂਦਾ।
ਹਾਂ, ਲਓ ਜੀ, ਕੜੀ ਮੈਂ ਪਤੀਲੇ 'ਚ ਕੱਢਤੀ ਤੇ ਭਾਂਡੇ ਹੁਣ ਇਕੱਠੇ ਕਰਕੇ ਸਾਰੇ ਮਾਂਜਤੇ। ਤੇ ਇੱਧਰ ਹੁਣ ਮਸ਼ੀਨ ਵਾਲਾ ਭਾਈ ਆਇਆ ਹੋਇਆ ਹੈ ਮਸ਼ੀਨ ਸਮਾਰਨ, ਕਿਉਂਕਿ ਸਾਡੀ ਪੁਰਾਣੀ ਮਸ਼ੀਨ ਹੈ ਜਿਹੜੀ ਉਹ ਖਰਾਬ ਹੋ ਚੁੱਕੀ ਹੈ। ਤਾਂ ਕਰਕੇ ਹੁਣ ਬੀਬੀ ਨੇ ਭਾਈ ਨੂੰ ਕਹਿ ਕੇ ਬੁਲਵਾਇਆ ਏ, ਕਿਉਂਕਿ ਬੀਬੀ ਕਹਿੰਦੀ ਅਜੇ ਆਹੀ ਚਲਾਓ ਹੁਣ। ਹਜੇ ਅਸੀਂ ਕਿਹਾ ਵੀ ਨਵੀਂ ਕੱਢ ਲੈਂਦੇ, ਵੀ ਨਵੀਂ ਚਲਾ ਲੈਂਦੇ, ਬੀਬੀ ਕਹਿੰਦੀ ਨਹੀਂ, ਚਲਾਉਣੀ ਨਹੀਂ ਹੈਗੀ, ਪਹਿਲਾਂ ਪੁਰਾਣੀ ਓ ਚਲਾਓ ਹੁਣ, ਵੀ ਜਦ ਤੱਕ ਚੀਜ਼ ਚੱਲ ਰਹੀ ਉਹਨੂੰ ਚਲਾਓ ਤਾਂ ਸਹੀ, ਜਾਂ ਸਿਮਰ ਰਹੀ ਹੈ ਸਮਾਰ ਕੇ ਆਪਦੀ ਉਹੀ ਚਲਾ ਲਓ। ਅਤੇ ਜਦ ਐਨ ਵੀ ਜਵਾਬ ਮਿਲ ਜੂਗਾ ਮਸ਼ੀਨ ਵੱਲੋਂ ਵੀ ਹਾਂ ਵੀ ਹੁਣ ਨਹੀਂ ਮੈਂ ਚੱਲਦੀ ਹੈਗੀ, ਵੀ ਉੱਦਣ ਹਟਣਾ ਹੈ। ਅਤੇ ਇਹ ਤੋਂ ਬਾਅਦ ਹੁਣ ਮੈਂ ਚੌਲ ਚੌਲ ਬਣ ਗਏ ਅਤੇ ਚੌਲ ਹੁਣ ਮੈਂ ਚੌਲ ਵੀ ਕੱਢ ਰਹੀ ਹਾਂ ਇੱਧਰ ਪਤੀਲੇ 'ਚੋਂ। ਦੇਰ ਸ਼ਾਮ ਹੋ ਗਈ, ਸ਼ ਟਾਈਮ ਹੋ ਗਿਆ ਸਾਢੇ ਛੇ ਦਾ, ਭਾਈ ਹਜੇ ਲੱਗਿਆ ਹੋਇਆ ਏ। ਹੁਣ ਭਾਈ ਨੇ ਟੇਢੀ ਕਰ ਲਈ ਮਸ਼ੀਨ, ਭਾਈ ਵੀ ਘੰਟਾ ਹੋ ਗਿਆ ਲੱਗੇ ਨੂੰ। ਅਤੇ ਇੱਧਰ ਮੈਂ ਚੌਲ ਕੱਢ ਰਹੀ ਹਾਂ, ਯੂਵੀ ਵੀਡੀਓ ਬਣਾ ਰਿਹਾ ਸੀਗਾ। ਅਤੇ ਨਾਲ ਨਾਲ ਹੁਣ ਮੈਂ ਇੱਥੇ ਹੀ ਬਸ ਸਾਰੇ ਭਾਂਡੇ ਹੁਣ ਇਕੱਠੇ ਮਾਂਜਤੇ।
ਲਓ ਜੀ, ਇੱਧਰ ਆਪਣੇ ਹੁਣ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਏ ਤੇ ਕੜੀ ਪਕੌੜੇ ਦੇਖੋ ਆਪਣੇ ਬਣੇ ਪਏ ਆ। ਤੇ ਦਾਲ ਵੀ ਇੱਧਰ ਆਪਾਂ ਗਰਮ ਧਰਤੀ, ਕਿਉਂਕਿ ਸਵੇਰ ਦੀ ਬਚੀ ਹੋਈ ਦਾਲ ਹੁਣ ਚੌਲਾਂ ਨਾਲ ਲੱਗ ਜੂਗੀ। ਤੇ ਮੈਂ ਚੱਕਦੀ ਹਾਂ ਇੱਕ ਪਲੇਟ, ਕਿਉਂਕਿ ਯੂਵੀ ਦਾ ਤੁਹਾਨੂੰ ਪਤਾ ਹੀ ਹੈ। ਚੌਲ ਵੀ ਇੱਧਰ ਮੈਂ ਬਣਾ ਕੇ ਰੱਖਤੇ ਸੀਗੇ, ਪਤੀਲਾ ਜਿਹੜਾ ਹਜੇ ਹੁਣ ਮਾਂਜਣਾ ਜਾ ਕੇ। ਮੈਂ ਪਹਿਲਾਂ ਯੂਵੀ ਨੂੰ ਚੌਲ ਦੇ ਦਾਂ, ਉਹ ਮੰਗ ਰਿਹਾ, ਕਹਿੰਦਾ ਮੰਮਾ ਮੈਨੂੰ ਲਿਆ ਦਿਓ। ਜਾਂ ਕੜੀ ਚੌਲ ਹੁੰਦੇ ਨੇ ਨਾ, ਫੇਰ ਨਹੀਂ ਉਹ ਤੇ ਰੁਕਿਆ ਜਾਂਦਾ। ਲਓ ਜੀ, ਪਾ ਦਈਏ ਆਪਾਂ ਕੜੀ ਪਕੌੜਿਆਂ ਵਾਲੀ। ਅੱਜ ਇੱਕ ਤਾਂ ਕੜੀ ਜਿਹੜੇ ਤਰੀਕੇ ਨਾਲ ਬਣਾਈ ਹੈ ਨਾ, ਲਾਜਵਾਬ ਤਰੀਕਾ ਉਹ। ਆਹ ਤਰੀਕੇ ਨਾਲ ਤੁਸੀਂ ਬਣਾ ਕੇ ਦੇਖਿਓ, ਔਰ ਕੜੀ 'ਚ ਇੰਨੀਆਂ ਖੁਸ਼ਬੂਆਂ ਮਾਰ ਰਹੀਆਂ ਨੇ ਨਾ, ਬਹੁਤ ਜ਼ਿਆਦਾ। ਆਹ ਦੇਖੋ। ਲਓ ਜੀ, ਇੱਧਰ ਆ ਗਈ ਚਟਨੀ ਤੇ ਉੱਧਰ ਮੇਰੀ ਦਰਾਣੀ ਵੀ ਖਾਣ ਆ ਗਈ। ਦੱਸ ਵੀ ਤੂੰ ਤਾਂ ਦਸ ਮਿੰਟ ਰੁਕ ਜਾ, ਤੂੰ ਨਿਆਣਿਆਂ ਤੋਂ ਵੀ ਪਰਾਂ ਹੀ।
ਹਾਂ, ਮੈਂ ਤਾਂ ਖਾਣ ਲੱਗੀ, ਫਿਰ ਮੈਂ ਆਬੂ ਨੂੰ ਨਵਾਉਂਗੀ ਤੇ ਉਹ ਤੋਂ ਬਾਅਦ ਉਹਨੂੰ ਰੋਟੀ ਖਵਾਉਂਗੀ।
ਠੀਕ ਹੈ, ਠੀਕ ਠੀਕ ਹੈ।
ਉਹ ਰੋਟੀ ਖਾਣ ਨੂੰ ਅੱਧਾ ਘੰਟਾ ਲਾ ਦਿੰਦਾ ਏ। ਚੋਗ ਜਿਵੇਂ ਚਿੜੀ ਨੂੰ ਚੋਗਾ ਨਹੀਂ ਪਵਾਉਂਦੇ ਹੁੰਦੇ, ਥੋੜਾ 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 ਪਾਈ ਜਾਓ, ਫਿਰ ਉਹ ਜੋ ਟੀਵੀ 'ਚ ਗੜ ਜਾਂਦਾ ਏ, ਆਪਣੇ ਮੂੰਹ 'ਚ ਇਕੱਠੀਆਂ ਕਰੀ ਜਾਂਦਾ।
ਹੂੰ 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 ਵੈਸੇ ਵੀ ਆਪਾਂ ਤੇ ਕੜੀ ਦੇਖ ਕੇ ਰਿਹਾ ਹੀ ਨਹੀਂ ਜਾਂਦਾ।
ਰਿਹਾ ਜਾਂਦਾ ਨਾ, ਉਹ ਵੀ ਸਾਦਰੇ ਖਾ ਲੈਂਦੇ, ਪਤਾ ਹੀ ਆਪਾਂ ਜੇ ਯੂਵੀ ਖਾਂਦਾ ਜਦੀ ਆਪਾਂ ਖਾ ਲੈਂਦੇ ਹਾਂ।
ਆਪਾਂ ਹਾਂ ਆਪਾਂ ਅਸੀਂ ਆਨਸਰ ਖਾ ਲੈਂਦੇ ਹਾਂ, ਇਸ ਲਈ ਹੁਣ ਕੋਈ ਵੀ ਇਹ ਨਾ ਕਿਹੋ ਵੀ ਐ ਕਹਤਾ ਮੈਂ ਵੀ ਤੂੰ ਸਾਜਰੇ ਹੀ ਆ ਗਈ ਖਾਣ, ਕਿਉਂਕਿ ਸਾਡਾ ਐਂਟਰਟੇਨਮੈਂਟ ਵੀ ਨਾਲ ਨਾਲ ਚੱਲਦਾ ਰਹਿੰਦਾ।
ਚੱਲਦਾ ਰਹਿੰਦਾ।
ਤੇ ਚਟਨੀ ਤਾਂ ਤੁਸੀਂ ਦੂਜੇ ਚੈਨਲ ਤੇ ਦੇਖ ਲਓਗੇ। ਤੇ ਚਟਨੀ ਅੱਜ ਬਣਾਈ ਹੈ ਜਿਹੜੀ ਅਸੀਂ ਉਹ ਤੁਹਾਨੂੰ ਦੱਸਿਆ ਤਾਂ ਹਨਾ ਵੀ ਉਹ ਟੈਂਪੂ ਵਾਲੇ ਖੜੇ ਨਹੀਂ ਹੁੰਦੇ ਜਿਹੜੇ, ਉਹਨਾਂ ਦੇ ਕੜੀ ਚੌਲਾਂ ਕੋਲ ਨਾ ਨਾਲ।
ਹਾਂ, ਕੁੰਡੀ 'ਚ ਬਣਾਈ ਆ। ਉਹਨਾਂ ਕੋਲ ਮਿਲਦੀ ਆ। ਬਸ ਇਹਦੇ ਵਿੱਚ ਮੈਂ ਦਹੀਂ ਪਾਤੀ ਥੋੜੀ ਖਟਿਆਸ ਵਾਸਤੇ ਤੇ ਚਾਟ ਮਸਾਲਾ, ਉਦਾਂ ਦੀ ਉਹ ਲੱਗ ਰਹੀ ਹੈ ਬਿਲਕੁਲ।
ਹਾਂ ਐਨ ਹਾਂ, ਐਨੀ ਸਵਾਦ ਬਣਾਉਂਦੇ ਆ, ਉਵੇਂ ਹੀ ਅਸੀਂ ਬਣਾਈ ਆ ਹਨਾ।
ਹਾਂ, ਬਣਾਈ ਪਰ ਅਸੀਂ ਕੁੰਡੀ ਸੋਟੇ 'ਚ ਆ।
ਹਾਂ, ਚਲੋ ਹੁਣ ਮੈਂ ਯੂਵੀ ਲੈ ਖਾ ਕੇ ਦੱਸ, ਯੂਵੀ ਨੂੰ ਪੁੱਛਦੇ ਆ।
ਹਮੇਸ਼ਾ ਹੀ ਵਧੀਆ।
ਅੱਗੇ ਹਮੇਸ਼ਾ ਚਾਚੀ ਰਿਵਿਊ ਲੈਂਦੀ ਹੈ ਤੇਰਾ, ਅੱਜ ਤੇਰਾ ਮੈਂ ਲੈ ਰਹੀ ਹਾਂ, ਅੱਜ ਮੰਮਾ ਲੈ ਰਹੀ ਹੈ।
ਖਾ ਖਾ ਆ ਦੇ, ਆ ਨਾਟਕ ਕਰਦਾ ਮੇਰੇ ਕੋਲ ਬਹੁਤ।
ਚੱਲ ਹੁਣ ਖਾ ਤਾਂ ਲੈ। ਇਹ ਨਾਟਕ ਕਰਨ ਲੱਗ ਗਿਆ ਹੁਣ।
ਕਿੰਨੇ ਕੁ ਸਵਾਦ ਬਣੇ? ਐਨੇ ਜ਼ਿਆਦਾ ਟੇਸਟੀ, ਮੈਨੂੰ ਵੀ ਬਹੁਤ ਸਵਾਦ ਲੱਗੇ ਯਾਰ। ਤੂੰ ਵੀ ਖਾ ਕੇ ਦੇਖੀ, ਤੂੰ ਰਹਿ ਗਈ।
ਚਲੋ ਦਿਨ ਖੜਾ।
ਦਿਨ ਦੇਖੋ ਕਿੰਨਾ ਖੜਾ ਏ, ਸਾਡੇ ਲਈ ਤਾਂ ਵੀ ਦਿਨ ਰਾਤ ਹੋ ਗਈ, ਕਿਉਂਕਿ ਨਾ ਅਸੀਂ ਐ ਹੁਣ ਅਸੀਂ ਖਾ ਲੈਣੇ ਐ, ਖਾ ਕੇ ਫਿਰ ਘਰਦਿਆਂ ਨੂੰ ਦਵਾਂਗੇ, ਫਿਰ ਉਹ ਖਾਂਦੇ ਪੀਂਦਿਆਂ ਨੇ ਐ ਕੰਮ ਕਰਦੇ ਨੇ ਸਾਡੇ ਹਾਜ਼ਮ।
ਹਾਂ, ਬੱਚਿਆਂ ਨੂੰ ਵੀ ਤਾਂ ਸਾਂਭਣਾ ਫਿਰ।
ਹਾਂ, ਹੋਰ ਕੰਮ ਕਰਾਂਗੇ ਉਹ ਸਾਡੇ ਹਾਜ਼ਮ ਹੋ ਜਾਣੇ ਨੇ, ਹਨਾ।
ਹਾਜ਼ਮ ਹੋ ਜਾਂਦੇ ਨੇ। ਟਾਈਮ ਤਾਂ ਦੇਖੀ ਉਹੀ ਨੌ ਸਾਢੇ ਨੌ ਵੱਜ ਜਾਂਦੇ ਨੇ ਹੌਲੀ ਹੌਲੀ।
ਹਾਂ, ਹੋਰ
ਹਾਲੇ ਉਹ ਮੈਂ ਕਿਹਾ ਬਾਹਰੇ ਖੇਡ ਰਿਹਾ, ਫਿਰ ਉਹਨੂੰ ਵੀ ਤਾਂ ਵਿੱਚ ਸਾਂਭਦੇ ਆ, ਫਿਰ ਬਾਕੀ ਖਾਣਗੇ, ਫਿਰ ਆਪਾਂ ਸਾਂਭਾਂਗੇ ਇਹਨੂੰ ਅਬੂ ਨੂੰ।
ਵਿੱਚ ਤੇ ਨਾ ਜਿਹੜੀ ਮੈਂ ਇੱਕ ਕੱਲ ਵਾਲੀ ਵੀਡੀਓ ਪਾਈ ਸੀਗੀ ਹਨਾ ਕੱਲ, ਤੇ ਮੈਨੂੰ ਬਹੁਤ ਸਾਰਿਆਂ ਦੇ ਕਮੈਂਟ ਆਏ ਤੇ ਵੀ ਤੁਸੀਂ ਮਸ਼ੀਨ ਪੈਰ ਲਵਾ ਲਓ ਮਸ਼ੀਨ ਨੂੰ।
ਹੂੰ ਹੂੰ ਹਾਂ ਹਾਂ
ਆ ਇੱਕ ਫਿਰ ਮੈਂ ਐਂ ਦੱਸਣਾ ਚਾਹ ਰਹੀ ਤੀ ਸਾਰਿਆਂ ਨੂੰ ਵੀ ਆਪਾਂ ਵੀ ਅਸੀਂ ਕਿਹੜੇ ਰੋਜ਼ ਸਿਲਾਈ ਕਰਦੇ ਆਂ, ਵੀ ਘੱਟੋ ਘੱਟ ਸਾਨੂੰ ਛੇ ਮਹੀਨੇ ਤਾਂ ਸਿਲਾਈ ਕਰਨ ਨੂੰ ਲੰਘ ਜਾਂਦੇ ਨੇ ਹਨਾ।
ਵੀ ਕਦੇ ਕਦੇ ਕਰਦੇ ਹਾਂ ਅਸੀਂ ਤਾਂ।
ਤੇ ਦੂਜਾ ਮੈਨੂੰ ਤਾਂ ਕਦੇ ਪੈਰ ਚਲਾਣੇ ਆਉਂਦੇ ਨਹੀਂ, ਤੈਨੂੰ ਆਉਂਦੇ ਪੈਰ ਚਲਾਣੇ?
ਵੀ ਚਲਾਏ ਤਾਂ ਮੈਂ ਵੀ ਨਹੀਂ ਕਦੇ, ਪਰ ਇੱਕ ਦੋ ਵਾਰ ਚਲਾਏ ਨੇ।
ਹਨਾ? ਹਾਂ
ਜੇ ਹੁਣ ਅੱਗੇ ਆਪਾਂ ਨੇ ਕਦੇ ਸਿਉਣ ਲੱਗੇ, ਫਿਰ ਮੈਂ ਜਿਹੜੀ ਮੇਰੀ ਨਵੀਂ ਮਸ਼ੀਨ ਆ ਉਹ ਤੇ ਲਵਾ ਲੂੰਗੀ।
ਹਾਂ, ਉਹ ਤੇ ਲਵਾ ਲਓ।
ਦਾਲ ਗਰਮ ਹੋ ਗਈ।
ਹਾਂ, ਕਰਦੇ ਬੰਦ।
ਉਹ ਤੇ ਲਵਾ ਲੂੰਗੀ,
ਹਾਂ, ਫਿਰ ਹਾਂ ਜਾਂ ਸਾਨੂੰ ਕਦੇ
ਕਿਉਂਕਿ ਉਹਦੇ ਨਾਲ ਐਵੇਂ ਆ ਢੂਹੀ ਵੀ ਨੀ ਦੁਖਣ ਲੱਗਦੀ ਪੈਰਾਂ ਨਾਲ, ਤੇ ਛੇਤੀ ਵੀ ਚੱਲ ਹੋ ਜਾਂਦਾ ਏ।
ਪੈਰਾਂ ਨਾਲ। ਹਾਂ ਹਾਂ, ਬਹੁਤ ਭੈਣਾਂ ਦੇ ਕਮੈਂਟ ਆਏ ਹਨਾ, ਇੰਨਾ ਸੋਚਿਆ ਤੁਹਾਡਾ ਬਹੁਤ ਬਹੁਤ ਧੰਨਵਾਦ ਹਨਾ, ਨੀ ਵੀ ਪੈਰ ਲਗਵਾ ਲਓ ਵੀ ਥਕਾਵਟ ਹੁੰਦੀ ਹੈ।
ਪੈਰ ਲਵਾ ਲਓ ਵੀ ਥਕਾਵਟ ਨਹੀਂ ਹੁੰਦੀ।
ਪਰ ਨਾ ਕਦੇ ਤਾਂ ਚਲੋ ਲਗਵਾਵਾਂਗੇ, ਇਹੋ ਜਿਹੀ ਕੋਈ ਗੱਲ ਨਹੀਂ ਵੀ ਲਗਵਾਉਂਦੇ ਨਹੀਂ, ਵੀ ਹਜੇ ਸਾਡਾ ਕੋਈ ਇਰਾਦਾ ਨਹੀਂ ਹੈਗਾ ਲਗਵਾਉਣ ਦਾ ਹਨਾ।
ਹਾਂ, ਜਦ ਜਦ ਅਸੀਂ ਹਾਂ, ਮੈਂ ਹਾਲੇ ਤਾਂ ਥੋੜਾ ਜਿਹਾ ਵੀ ਅਬੂ ਛੋਟਾ ਏ, ਉਹ ਕਰਨ ਵੀ ਨੀ ਦਿੰਦਾ ਹੈ ਕੁਛ।
ਹਾਂ ਹਾਂ, ਉਹ ਕੋਈ ਕੰਮ ਨਹੀਂ ਕਰਨ ਦਿੰਦਾ।
ਚਟਨੀ ਕਰ ਲਈ ਥੋੜੀ ਜੀ।
ਲਓ ਜੀ, ਅਸੀਂ ਰੋਟੀ ਖਾ ਲਈ ਤੇ ਹਜੇ ਬੀਬੀ ਉਹ ਨਹੀਂ ਰਹਿੰਦੇ ਨੇ, ਕਿਉਂਕਿ ਉਹ ਬਾਹਰ ਨਾ ਗੱਲਾਂ ਬਾਤਾਂ ਮਾਰ ਰਹੇ ਨੇ, ਜਿਵੇਂ ਤੁਹਾਨੂੰ ਵੀਡੀਓ 'ਚ ਕਈ ਵਾਰ ਦਿਖਾ ਚੁੱਕੇ ਹਾਂ ਵੀ ਸ਼ਾਮ ਜਿਹੇ ਨੂੰ ਬਾਹਰ ਬਹਿ ਜਾਂਦੇ ਨੇ ਵਿਹੜੇ 'ਚ, ਕਿਉਂਕਿ ਸਾਰਾ ਦਿਨ ਅੰਦਰ ਬੈਠ ਕੇ ਥੱਕ ਜਾਂਦੇ ਨੇ ਤਾਂ ਉਹ ਬਾਹਰ ਬਹਿ ਜਾਂਦੇ ਨੇ। ਇਸ ਕਰਕੇ ਹੁਣ ਅਸੀਂ ਤਾਂ ਰੋਟੀ ਪਾਣੀ ਦਰਾਣੀ ਜਠਾਣੀ ਨੇ ਖਾ ਲਿਆ, ਯੂਵੀ ਨੇ ਵੀ ਖਾ ਲਿਆ ਤੇ ਹੁਣ ਅਬੂ ਨੂੰ ਵੀ ਖਿਲਾ ਰਹੀ ਆ ਉਹਦੀ ਮੰਮਾ, ਤੇ ਮੈਂ ਵੀ ਆਪਣਾ ਲੰਗਰ ਪਾਣੀ ਛਕ ਕੇ ਰੱਜ ਕੇ ਬੈਠ ਗਈ। ਤੇ ਬਸ ਹੁਣ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਆਪਣੇ ਜ਼ਰੂਰ ਸੋਹਣੇ ਸੋਹਣੇ ਜੇ ਕਰਦੇ ਰਿਹਾ ਕਰੋ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਸ ਅੱਗੇ ਅੱਗੇ ਹੋਰ ਵੀ ਵਧੀਆ ਵਲੌਗਸ ਮਿਲਣਗੇ ਤੁਹਾਨੂੰ, ਜਿਵੇਂ ਅੱਗੇ ਅੱਗੇ ਤਿਉਹਾਰ ਆ ਰਹੇ ਹਨ, ਤੁਹਾਨੂੰ ਪੂਰੀ ਕੋਸ਼ਿਸ਼ ਕਰਾਂਗੇ ਅਸੀਂ ਵੀ ਵਧੀਆ ਵਧੀਆ ਵਲੌਗਸ ਤੁਹਾਨੂੰ ਬਣਾ ਬਣਾ ਕੇ ਹਨਾ ਦਿੰਦੇ ਰਹੀਏ। ਤੇ ਜਿਵੇਂ ਕੱਲ੍ਹ ਵਾਲੀ ਵੀਡੀਓ 'ਚ ਮਤਲਬ ਕਈਆਂ ਭੈਣਾਂ ਨੇ ਹਨਾ, ਜਿਵੇਂ ਮੈਂ ਪਹਿਲਾਂ ਵੀ ਦੱਸ ਕੇ ਹਟੀ ਹਾਂ ਵੀ ਬਹੁਤ ਸਾਰਿਆਂ ਨੇ ਕਮੈਂਟ ਕੀਤਾ ਵੀ ਤੁਸੀਂ ਆਪਣੀ ਮਸ਼ੀਨ ਦੇ ਪੈਰ ਲਗਵਾ ਲਓ, ਤੇ ਹਨਾ ਕਦੇ ਹੋਵਾਂਗੇ ਲਗਵਾਵਾਂਗੇ ਜ਼ਰੂਰ। ਤੇ ਸਾਰਿਆਂ ਨੂੰ ਦੱਸਣ ਲਈ ਸਾਰਿਆਂ ਦਾ ਦਿਲੋਂ ਬਹੁਤ ਜ਼ਿਆਦਾ ਧੰਨਵਾਦ। ਤੇ ਇੱਧਰ ਹੁਣ ਬੀਬੀ ਹੋਣੀ ਵੀ ਅੰਦਰ ਆ ਗਏ, ਦੇਖੋ।
ਗਰਮੀ ਬਹੁਤ ਹੈ, ਗਰਮੀ ਬਹੁਤ ਹੈ।
ਗਰਮੀ ਬਹੁਤ ਗਰਮੀ ਆ, ਬੀਬੀ ਕਹਿੰਦੀ ਗਰਮੀ ਮੱਛਰ ਦੋ ਚੀਜ਼ਾਂ ਹੋ ਗਈਆਂ।
ਹੋਰ ਮੱਛਰ ਵੀ ਬਹੁਤ ਹੋ ਫਿਰ ਰਿਹਾ।
ਗਰਮੀ ਤੇ ਮੱਛਰ ਜ਼ਿਆਦੇ ਹੋ ਗਿਆ। ਚਲੋ ਜੀ, ਹੁਣ ਬੀਬੀ ਉਹਨਾਂ ਨੂੰ ਵੀ ਦੇ ਦਈਏ ਰੋਟੀ ਤੇ ਅੱਜ ਦੀ ਵੀਡੀਓ ਸਾਡਾ ਐਂਡ ਇੱਥੇ ਹੀ ਕਰਦੇ ਹਾਂ ਤੇ ਹੁਣ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ।
ਬਚ ਗਿਆ ਭਾਈ, ਬਚ ਗਿਆ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਨੇ ਤੇ ਲਾਈਕ ਕਰਦੇ ਨੇ, ਸਾਰਿਆਂ ਨੂੰ ਸਾਡੇ ਵੱਲੋਂ ਦਿਲ ਤੇ ਹ- ਹੱਥ ਜੋੜ ਕੇ ਧੰਨਵਾਦ। Bye bye.
ਬੀਬੀ, ਬਾਏ ਬਾਏ।
ਬਾਏ।